ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਫੌਜੀ ਵੀਰਾਂ ਨੂੰ ਇੱਕ ਸੰਦੇਸ਼ ਦੇਣ ਲਈ। ਫੌਜੀ ਵੀਰੋ, ਦੇਸ਼ ਦੇ ਗਦਾਰਾਂ ਤੇ ਸੋਸ਼ਲ ਮੀਡੀਆ ਦੀਆਂ ਭਰਮ ਪਾਉਣ ਵਾਲੀਆਂ ਪੋਸਟਾਂ ਤੋਂ ਸਾਵਧਾਨ। ਫੌਜੀ ਵੀਰੋ, ਅੱਜ ਪਹਿਲਗਾਮ ਵਿੱਚ ਹੋਏ ਮਾਨਵਤਾ ਨੂੰ ਕਲੰਕਿਤ ਕਰਨ ਵਾਲੀਆਂ ਦੁਰਘਟਨਾ ਤੋਂ ਹਰ ਵਰਗ ਪੀੜਤ ਹੈ, ਜਿਸ ਵਿੱਚ 27 ਦੇ ਕਰੀਬ ਨਿਰਦੋਸ਼ਾਂ ਨੂੰ ਧਰਮ ਦੇ ਨਾਂ ਤੇ ਗੋਲੀਆਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਵੀ ਜ਼ਿਆਦਾ ਵੱਧ ਅੱਜ ਕੱਲ੍ਹ ਸਿੱਖ ਫੌਜੀ ਵੀਰਾਂ ਨੂੰ ਭਰਮ ਚ ਪਾਉਣ ਵਾਲੀਆਂ ਸੋਸ਼ਲ ਮੀਡੀਆ ਤੇ ਗਦਾਰਾਂ ਵੱਲੋਂ ਤੇ ਪਾਕਿਸਤਾਨ ਵੱਲੋਂ ਕਈ ਭਰਮ ਚ ਪਾਉਣ ਵਾਲੀਆਂ ਪੋਸਟਾਂ ਪਾਈਆਂ ਜਾ ਰਹੀਆਂ ਹਨ, ਜਿਸ ਵਿੱਚ ਪਾਕਿਸਤਾਨ ਨੂੰ ਨਨਕਾਣਾ ਸਾਹਿਬ ਦਾ ਵਾਸਤਾ ਦੇ ਕੇ ਪਾਕਿਸਤਾਨ ਮੁਰਦਾਬਾਦ ਨਾ ਕਹਿਣ ਦੀਆਂ ਪੋਸਟਾਂ ਪਾਈਆਂ ਜਾ ਰਹੀਆਂ ਹਨ। ਉਸ ਦਿਸ਼ਾ ਵਿੱਚ ਕਿਉਂਕਿ ਨਨਕਾਣਾ ਸਾਹਿਬ ਹੈ, ਇਸ ਲਈ ਪਾਕਿਸਤਾਨ ਮੁਰਦਾਬਾਦ ਨਾ ਕਿਹਾ ਜਾਵੇ। ਫੌਜੀ ਵੀਰੋ, ਜਿਸ ਤੋਂ ਪਹਿਲਾਂ ਵੀ 1965 ਤੇ 1971 ਦੀਆਂ ਲੜਾਈਆਂ ਲੜੀਆਂ ਗਈਆਂ, ਜਿਸ ਵਿੱਚ ਸਿੱਖ ਫੌਜੀ ਵੀਰਾਂ ਨੇ ਸੂਰਵੀਰਤਾ ਦੀ ਮਿਸਾਲ ਦੇ ਕੇ ਭਾਰਤ ਨੇ ਜੇ ਜੰਗਾਂ ਜਿੱਤੀਆਂ। ਇਸ ਤੋਂ ਪਹਿਲਾਂ ਵੀ ਬਾਬੇ ਨਾਨਕ ਜੀ ਦੇ ਜਨਮ ਤੋਂ ਬਾਅਦ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵੀ ਆਏ ਤਾਂ ਸਿੱਖ ਜਾਂਬਾਜ਼ ਸੂਰਵੀਰਾਂ ਨੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਸਮੇਂ-ਸਮੇਂ ਵਿਦੇਸ਼ੀ ਹਮਲਾਵਰਾਂ ਦਾ ਮੁਕਾਬਲਾ ਵੀ ਕੀਤਾ। ਫੌਜੀ ਸਿੱਖ ਵੀਰੋ, ਵੈਸੇ ਵੀ ਬਾਬਾ ਨਾਨਕ ਜੀ ਨੇ ਖੁਦ ਕੱਟੜ ਮੌਲਵੀਆਂ ਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਣ ਲਈ ਰੱਬ ਵਾਹਿਗੁਰੂ ਚਾਰੇ ਪਾਸੇ ਹੈ ਦਾ ਸਬਕ ਸਿਖਾਇਆ ਸੀ। ਵੀਰੋ, ਜੇਕਰ ਅਸੀਂ ਸਾਰੀ ਉਮਰ ਤਨਖਾਹਾਂ ਲਈਆਂ ਹੋਣ ਤੇ ਹੁਣ ਵਫਾਦਾਰੀ ਨਿਭਾਉਣ ਦਾ ਸਮਾਂ ਆਵੇ ਤਾਂ ਸਾਨੂੰ ਆਪਣੇ ਨਮਕ ਤੇ ਥਾਲੀ ਦਾ ਮੋਲ ਤਾਂ ਤਾਰਨਾ ਹੀ ਪਵੇਗਾ, ਜੇਕਰ ਜੰਗ ਹੁੰਦੀ ਹੈ। ਜਿਹੜੇ ਸੀਮਾ ਪਾਰ ਪਾਕਿਸਤਾਨ ਗਦਾਰ ਬੈਠੇ ਹਨ, ਜੋ ਅਜਿਹੀਆਂ ਗਲਤ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੇ ਹਨ, ਉਹਨਾਂ ਦਾ ਵੀ ਜਵਾਬ ਦੇਣਾ ਹੀ ਪਵੇਗਾ। ਫੌਜੀ ਵੀਰੋ, ਜੇਕਰ ਸਾਨੂੰ ਵਾਹਿਗੁਰੂ ਨੇ ਸੱਚੀ ਸੋਚ ਦੀ ਮੱਤ ਦਿੱਤੀ ਹੈ ਤੇ ਇਹਨਾਂ ਬੇਵਕੂਫਾਂ ਪਿੱਛੇ ਲੱਗ ਕੇ ਆਪਣੇ ਧਰਮ ਚੋਂ, ਜਿੱਥੇ ਪਹਿਲਾਂ ਹੀ ਗਦਾਰੀ ਸ਼ਬਦ ਦਾ ਨਾਮ ਨਹੀਂ ਹੈ, ਉਸ ਨੂੰ ਉਖਾੜ ਫੈਂਕੋ ਅਤੇ ਵਫਾਦਾਰੀ ਨਿਭਾਉਣ ਵਾਸਤੇ ਅੱਗੇ ਆਓ। ਗਦਾਰਾਂ ਦਾ ਇਹ ਕੀ, ਕੋਈ ਚੰਦ ਪੈਸਿਆਂ ਪਿੱਛੇ ਇਹ ਤਾਂ ਖੁਦ ਹੀ ਵਿਕ ਜਾਂਦੇ ਨੇ, ਭਾਵੇਂ ਆਪਣੇ ਹੀ ਮੁਲਕ ਦੇ ਹੀ ਲੋਕ ਕਿਉਂ ਨਾ ਹੋਣ। ਤਾਂ ਫੌਜੀ ਵੀਰੋ, ਮੈਂ ਅੰਤ ਵਿੱਚ ਇਹ ਕਹਾਂਗਾ ਕਿ ਆਓ, ਜੇਕਰ ਆਪਾਂ ਯੁੱਧ ਵੀ ਲੜਨਾ ਪਵੇ ਤਾਂ ਅਸੀਂ ਮਿਲ ਕੇ ਲੜੀਏ। ਇਸ ਵਿੱਚ ਧਰਮ ਦਾ ਨਾਂ ਨਾ ਹੋਵੇ, ਸਗੋਂ ਸਾਨੂੰ ਇਸ ਮਸਲੇ ਤੇ ਹੋਵੇ ਕਿ ਜਿੱਥੇ ਸੱਚਾਈ ਹੈ, ਸਾਨੂੰ ਉੱਥੇ ਖੜਨਾ ਚਾਹੀਦਾ ਹੈ।